ਉਹ ਆਗੂ ਕਹਿ ਦਿੰਦੀ ਇਹ ਤਾਂ ਆਪਣੇ ਆ ਵੀ ਦਈਏ ਤਾਂ ਵੀ ਨਹੀਂ ਉਹ ਕਹਿੰਦੇ ਵੀ ਇੱਧਰ ਪਾਈ ਨਹੀਂ ਕੀਤੀ ਨਹੀਂ।
ਐਡਾ ਹੀ ਬਹੁਤ
ਐਂ ਆ ਜੀ ਸਾਡਾ ਚੱਕਰ ਇੱਧਰ।
ਹੁਣ ਸਰਪੰਚ ਕੌਣ ਹੈ?
ਸਰਪੰਚ
ਪਾਰਟੀ ਦਾ ਹੀ ਹੈ ਜੀ।
ਜ਼ਬਰਦਸਤ ਕਾਂਗਰਸ ਦੀ।
ਸਾਡਾ ਸਰਪੰਚ ਤਾਂ ਇੱਥੇ ਬੈਠਾ ਤੁਹਾਡੇ ਸਾਰੇ ਪਿੰਡ ਤੋਂ ਵੱਧ ਹੀ ਜਿੱਤੇ।
ਆ ਰਹੀ। ਆ ਰਹੇ ਸਾਡਾ ਅਸੀਂ ਜਿਤਾਇਆ ਜੀ। ਨਾਲੇ ਨਾਲੇ ਜਿਹੜਾ ਬੰਦਾ ਹਾਂ।
ਸਾਡਾ
ਕਿੱਧਰ ਆ ਚਾਚਾ? ਆ ਹੀ ਆ ਰਿਹਾ ਸਾਡਾ ਸਰਪੰਚ।
ਸਾਲਿਆਂ ਨੇ ਕਾਲਿਆਂ ਨੇ ਰੋਟੀ
ਉਹ ਬੈਠੇ ਸਾਡੇ ਮੈਂਬਰ ਸਾਹਿਬ।
ਹੈਲੋ।
ਪੂਰੇ ਹਮ ਮਾਰ ਕੇ ਜਿੱਤੇ ਜੀ।
ਸਾਨੂੰ ਤਾਂ ਇਹ ਹੱਥ ਦੇ ਸਾਹਮਣੇ ਆ, ਕੋਈ ਇੰਨੀਆਂ ਕਨੌਲੀਆਂ ਵੰਡੀਆਂ ਪਿੰਡ ਚ, ਜੇ ਸਾਡੇ ਘਰਾਂ ਚ ਇੱਕ ਨੂੰ ਵੀ ਕਨੌਲੀ ਦਿੱਤੀ।
ਨਾ ਨਾ ਇੱਥੇ
ਆ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ।
ਕਮਰੇ ਜਿੰਨਾ
ਬਾਰਾਂ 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 ਮੈਂਬਰ ਰਹਿ ਰਹੇ ਆ ਘਰ
ਤੇ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ।
ਸਰ ਆ ਘਰ ਦੇਖ ਲਓ, ਐਡੇ ਵਿੱਚ ਅਸੀਂ ਬਾਰਾਂ ਮੈਂਬਰ ਰਹਿ ਰਹੇ ਹਾਂ।
ਕੋਈ ਪਿੰਡ ਚੋਂ
ਬਾਰਾਂ ਮੈਂਬਰ
ਇੱਥੇ ਹੀ ਰਹਿੰਦੇ ਆ ਜੀ ਅਸੀਂ ਸਾਰੇ।
ਬਾਰਾਂ ਮੈਂਬਰ ਰਹਿ ਰਹੇ ਆ ਜੀ।
ਸਾਰੇ ਇੱਥੇ।
ਹਾਂਜੀ।
ਤੀਜੀ ਚੌਥੀ ਪੀੜ੍ਹੀ ਚੱਲ ਪਈ ਹੈ ਇਸ
ਤਿੰਨ ਸੌ ਬੰਦਾ ਰਹਿੰਦਾ ਸੀ, ਦਸ ਦਸ ਕੁ ਮਾਰ ਲਿਆ ਜੀ।
ਹਜੇ ਤਾਂ ਪਏ ਹੋਣੇ ਜੀ ਸਾਡੇ ਵਿਹੜੇ ਵਾਲੇ।
ਅਜੇ ਤਾਂ ਆਏ ਨਹੀਂ ਕੋਈ, ਆਏ ਨਹੀਂ ਲੱਗੇ। ਸੁੱਤੇ ਪਏ ਆ ਬੱਚੇ ਜੀ ਪਰਿਵਾਰ ਚ, ਅਜੇ ਸੁੱਤੇ ਪਏ ਆ ਬੱਚੇ ਜੀ ਜਿਹੜੇ ਆਏ ਨਹੀਂ ਅਜੇ।
ਦੱਸਿਆ ਨਹੀਂ ਨਾ ਜੀ, ਅੱਧੇ ਕੁ ਪਹਿਲਾਂ ਤਾਂ ਆ ਕੇ ਜਾਵੜੇ ਨਾ ਉਹ ਜਾਵੜੇ ਅੱਠ ਕੁ ਵਜੇ ਦਾ ਟਾਈਮ ਦਿੱਤਾ ਸੀ, ਅੱਠ ਸਾਢੇ ਅੱਠ ਦਾ ਜੀ, ਉਦੋਂ ਅੱਧਾ ਪਿੰਡ ਇਕੱਠਾ ਸੀ।
ਤੂੰ ਖਾਂਦਾ ਹੈ, ਤੇਰੇ ਕਰਕੇ ਮੇਰੀਆਂ ਭੈਣਾਂ ਤਿੰਨ ਖਾ ਗਏ।
ਬਹੁਤ ਖੁਸ਼ੀ ਹੋਈ।
ਹੋਰ ਦੁੱਧ ਮੰਗਾਈਏ ਜੀ?
ਨਾ।
ਚਾਹ
ਚਾਹ ਬਣਾ ਲਓ। ਸਬਜ਼ੀ ਸਵਾਦ ਬਣੀ ਹੈ ਜੀ?
ਚਾਹ ਬਣਾ ਲਓ।
ਫਿੱਕੀ ਹੀ ਬਣਾ ਲਓ ਥੋੜੀ ਜਿਹੀ।
ਥੋੜੀ ਬਣਾ ਲਓ।
ਦੁੱਧ ਪਿਆ ਦਿਓ ਯਾਰ।
ਨਹੀਂ, ਦੁੱਧ ਦੀ ਪੱਤੀ ਪਾ ਲਓ।
ਹਾਂ ਟੋਜੀ ਫਿਰ।
ਜਾਵਾਂ ਜੀ, ਛੁੱਟੀ ਹੈ ਕਿੱਦਾਂ ਸੁਬਾਹ ਬਸ ਤੁਸੀਂ ਦੱਸੋ।
ਕੀ ਪ੍ਰੋਗਰਾਮ ਹੈ? ਬਸ ਹੁਣ ਪਲੀਜ਼ ਯਾਰ, ਇੱਕ ਤਾਂ ਦਫ਼ਤਰ ਦੁਫ਼ਤਰ ਦੇਖ ਲਓ ਕਿੱਥੇ ਖੋਲਣਾ। ਚੰਗਾ ਦਫ਼ਤਰ ਖੋਲੋ, ਉੱਥੇ ਨਾ ਖੋਲੋ।
ਠੀਕ ਹੈ, ਹੋਰ ਕਿਤੇ ਦੇਖ ਲੈਂਦੇ ਹਾਂ।
ਫਾਈਂਡ ਆਊਟ ਗੁੱਡ ਪਲੇਸ ਯਾਰ।
ਹਾਂ ਤਾਂ ਠੀਕ ਹੈ ਜੀ ਉਹ।
ਭੀੜਾ ਜਿਹਾ ਯਾਰ ਤੁਹਾਡਾ ਥਾਂ।
ਕਿਵੇਂ? ਚਲੋ ਦੇਖ ਲੈਂਦੇ ਹਾਂ।
ਕਿਉਂਕਿ ਆਇਆ ਹੀ ਉੱਥੇ ਖੋਲਦੇ ਆਏ ਵਾਰੀ ਹਟ ਜਾਂਦੇ ਆ।
ਬੱਚਾ ਬਾਜ਼ਾਰ ਨਾਲ ਆਈ।
ਮੈਂ ਇਹਨਾਂ ਨੂੰ ਕਿਹਾ ਅੱਗੇ ਭਾਈ, ਮੈਂ ਕਿਹਾ ਮੈਂ ਹੈ ਤਾਂ ਆਸ਼ੇ ਟਰੈਕਟਰ ਵਰਗਾ, ਤੁਸੀਂ ਹੈ ਬਾਈ ਲੱਖ ਸਕਦੇ, ਮੈਂ ਤੁਹਾਡੇ ਸਾਰੇ ਟਾਇਰ ਘਸਾ ਦੂੰਗਾ ਹਾਂ ਮਾਰ ਕੇ ਟੋਚਨ। ਡਿਕਲੇਅਰ ਹੀ ਨਹੀਂ ਕਰਦੇ ਅਜੇ ਬੀਬੀ ਨੂੰ, ਅਜੇ ਅਨਾਉਂਸ ਨਹੀਂ ਕੀਤਾ।
ਨਹੀਂ ਕੀਤਾ ਜੀ, ਕੀਤਾ।
ਨਹੀਂ ਕੀਤਾ ਜੀ ਅਜੇ।
ਮੈਂ ਰਾਤ ਨੂੰ ਆਇਆ ਹੀ ਰੋਜ਼ ਇੱਥੇ ਕਰੂੰ।
ਆਓ ਜੀ ਆਓ, welcome welcome, ਆਓ ਸਹੀ।
ਅਸੀਂ ਹੋਰ ਕੀ ਭਾਲਦੇ ਹਾਂ, ਉਹਨਾਂ ਕੀ ਭਾਲੇ ਦੋ ਕਹਿੰਦੇ।
ਹਾਂ, ਸਾਡਾ ਕੰਮ ਹੋਵੇ ਨਾ ਹੋਵੇ ਜੀ।
ਰੋਟੀ ਹੋਰ ਦੀ।
ਹੈ ਕੰਮ ਤਾਂ ਪਹਿਲਾਂ ਵੀ ਨਹੀਂ ਹੋਏ ਤੇ ਹੁਣ ਵੀ ਨਹੀਂ ਹੋਏ।
ਹਾਂਜੀ।
ਸਾਨੂੰ ਇਹ ਬਹੁਤ ਖੁਸ਼ੀ ਹੈ ਤੁਸੀਂ ਯਾਰ ਸਾਡੇ ਘਰੇ
ਸਾਡੇ ਘਰੇ ਆ ਕੇ
ਇੰਨੀ ਬਹੁਤ ਹੈ। ਕੰਮ ਤਾਂ ਆਪਾਂ ਮਿਹਨਤ ਕਰਕੇ ਖਾਣੀ ਆ ਜੀ।
ਹਾਂਜੀ।
ਇਹ ਬਹੁਤ ਖੁਸ਼ੀ ਸਾਨੂੰ।
ਮੈਂ ਤਾਂ ਕਹਿ ਰਿਹਾ ਕੋਈ ਆਟੇ ਦੀ ਬੋਰੀ ਥੋੜੀ ਸੁੱਟ ਕੇ ਜਾਂਦਾ।
ਸਾਰਿਆਂ ਨਾਲੋਂ ਵੱਧ ਖੁਸ਼ੀ ਇਹੀ ਹੈ ਸਾਨੂੰ।
ਹਾਂਜੀ, ਆਪਾਂ ਤਾਂ ਮਿਹਨਤ ਕਰਕੇ ਖਾਣੀ ਆ, ਇੰਨੀ ਬਹੁਤ ਅਸੀਂ ਆ ਗਏ।
ਵੱਡਾ ਹੁੰਦਾ ਹੈਗਾ।
ਕਰ ਲਈ।
ਬਾ ਬਹੁਤ ਅਦਾ ਨਹੀਂ ਲੈਂਦਾ।
ਰੋਟੀ ਰੱਖ ਦੇ।
ਪਰ ਮੈਂ ਕਹਿਣਾ ਕਿ ਰੱਬਾ ਜ਼ਿਆਦਾ ਗਰੀਬ ਨਾ ਬਣਾ, ਜੇ ਗਰੀਬ ਬਣਾਉਣਾ ਤਾਂ ਬਿਮਾਰੀ ਨਾ ਦੇ। ਕਈ ਵਿਚਾਰਿਆਂ ਦਾ
ਬਿਮਾਰੀਆਂ ਹੀ ਬੰਦੇ ਲੈ ਕੇ ਬਹਿ ਜਾਂਦੇ ਨੇ, ਚੱਕਰ ਤਾਂ ਜੀ।
ਵਿਚਾਰੇ ਬਹੁਤ।
ਹੁਣ ਬੰਦਾ ਦਿਹਾੜੀ ਦੱਪਾ ਕਰਕੇ ਵੀ ਮੰਨ ਲਾ ਬੰਦਾ ਆਪਦਾ ਰੁਜ਼ਗਾਰਾ ਨਹੀਂ ਸ- ਕਰ ਸਕਦਾ ਜੀ। ਗੱਲ ਬਾਰ ਇੱਥੇ ਮੁੱਕਦੀ ਹੈਗੀ ਵੀ ਜਿਹੜਾ ਬੰਦਾ ਦਸ ਬਾਰਾਂ ਘੰਟੇ ਕੰਮ ਕਰਕੇ ਹੀ ਬੰਦੇ ਦਾ ਪੂਰਾ ਨਹੀਂ ਪੈਂਦਾ ਤੇ ਕਰੂਗੀ, ਤੇ ਇੱਕ ਬੰਦਾ ਮੰਨ ਲਾ ਇਹੋ ਜਿਹਾ ਜਿਹੜਾ ਦੋ ਦੋ ਢਾਈ ਢਾਈ ਤਿੰਨ ਲੱਖ ਰੁਪਏ ਦਸ ਵਜੇ ਜਾਂਦਾ ਤੇ ਇੱਕ ਵਜੇ ਆ ਜਾਂਦਾ ਜੀ।
ਪੁਲਿਸ ਵਾਲੀ ਤੰਗ ਹੀ ਸਾਨੂੰ ਹੁੰਦਾ, ਸਾਡਾ ਪੁਲਿਸ ਵਾਲੀ ਨਹੀਂ ਜਾਣਾ ਦਿਹਾੜੀਆਂ ਤੇ।
ਪੜ੍ਹਾਈ ਹੈ ਨਹੀਂ ਕਿ ਦਸਵੀਂ ਤੱਕ ਤਾਂ ਫੇਲ ਕਰ ਲਓ, ਅੱਜ ਕੱਲ੍ਹ ਪੜ੍ਹਾਈ ਕਿੱਥੋਂ ਹੋ ਜਾਏਗੀ?
ਜਿਹੜੇ ਰਾਹ ਸਾਈਕਲ ਠਾਲਦੀ ਨਾ ਗਰੀਬ ਦਾ, ਉਹ ਵੀ ਤਾਂ ਟੱਪ ਜਾਂਦੇ ਆ। ਇਹੋ ਜਿਹੀ ਇਹੋ ਜਿਹੀ ਦੁਨੀਆ।
ਨਹੀਂ ਸਹੀ ਹੈ, ਪਰ ਇਹਦੇ 'ਚ ਕੋਈ ਉਹ ਨਹੀਂ, ਇਹਦੇ ਚ ਕੋਈ ਚੁਗਲੀ ਨਹੀਂ, ਕੋਈ ਨਿੰਦਿਆ ਨਹੀਂ, ਜਿਹੜੀ ਹਕੀਕਤ ਹਕੀਕਤ ਹੀ ਆ ਉਹ। ਹੁਣ ਇਹ ਘਰੇ ਆਏ ਆਪਣੇ, ਇਹਨਾਂ ਨੂੰ ਆਉਣਗੇ ਇਹ।
ਸਹੀ, ਬਹੁਤ ਵੱਡੀ ਸਹੀ।
ਲਾਉਂਗੀ ਸਬਜ਼ੀ ਥੋੜੀ।
ਇਹ ਸਿਰਫ ਚਾਣਚੱਕ ਆਏ ਆਪਣੇ ਘਰੇ।
ਅੱਜ ਤਾਂ ਯਾਰ ਆਪ ਫੋੜੇ ਨਾਲ ਗੋਹਾ ਖਿੱਚਦਾ ਰਿਹਾ ਮੈਂ।
ਅੱਛਾ ਜੀ।
ਇਹ ਸਭ ਕੁਝ ਮੈਂ ਆਪ ਬਣਾਇਆ।
ਠੀਕ ਹੈ ਜੀ।
ਮੇਰੀ ਨਾਨੀ ਚਾ- ਨਾਨੀ ਮੇਰੀ ਚਾਰ ਵਜੇ ਠਾਲਦੀ ਸੀ, ਫਿਰ ਮੈਂ ਮੱਝ ਦੀ ਪੂਛ ਬੰਨ੍ਹਦਾ ਸੀ, ਕਿਉਂਕਿ ਜੇ ਖੋਲਦਾ ਸੀ ਤਾਂ ਉਹ ਗੋਹਾ ਵਿੱਚ ਹਿਲਾਉਂਦੀ ਸੀ, ਡਿੱਗਦਾ ਸੀ। ਫਿਰ ਮੈਂ ਲਾਵਾ ਧੋਂਦਾ ਸੀ ਉਹਦਾ ਮਾਰ ਮਾਰ ਕੇ ਪਾਣੀ, ਗੋਹਾ ਲੱਗਿਆ ਹੁੰਦਾ ਸੀ, ਰਾਤ ਦਾ ਪਿਸ਼ਾਬ ਲੱਗਿਆ ਹੁੰਦਾ ਸੀ।
ਠੀਕ ਹੈ ਜੀ।
ਫਿਰ ਮੈਂ ਮੱਝ, ਫਿਰ ਮੈਨੂੰ ਕਹਿੰਦੀ ਮੱਝ ਚੋ। ਤੜਕੇ ਕਰ ਰਾਰੀ ਪੱਠੇ ਦੂਜੇ ਟੋਕੇ।
ਇਹ ਆਈ ਉਹੀ ਆ।
ਕੀ ਹੋਇਆ?
ਆ ਲਓ ਜੀ।
ਅੱਛਾ ਅੱਛਾ, ਲਾਈਵ ਚੱਲ ਰਿਹਾ ਸੀ। ਓਕੇ। ਇਹ ਐਸਐਸਪੀ ਲੱਗੇ ਹੋਏ ਭਰਾ।
ਦਹੀਂ ਹੋਰ ਲੈ ਲਓ ਜੀ, ਦਹੀਂ।
ਭਾਈ ਆਰਾਮ ਨਾਲ ਦਸ ਵੀਹ ਮਿੰਟਾਂ ਨੂੰ ਚਾਹ ਪੀਵਾਂਗੇ ਤੇ ਉਹਦੇ ਬਾਅਦ ਭਾਈ ਸੌਵਾਂਗੇ ਆਰਾਮ ਨਾਲ।
ਹੈ ਠੀਕ ਹੈ ਜੀ।
ਕੋਈ ਗੱਲ ਨਹੀਂ, ਦੋ ਕੁ ਘੰਟੇ ਵੀ ਠਹਿਰ ਕੇ ਸਾਨੂੰ ਤਾਂ ਇੰਨਾ ਹੀ ਹੋ ਜੂਗੇ, ਰਾਤ ਹੀ ਠਹਿਰ ਗਏ ਜੀ।
ਕੱਲ ਪਰਸੋਂ
ਬਹੁਤ ਚੜਿਆ ਪਿਆ ਜੀ।
ਸਾਨੂੰ ਚਾਹ ਵਾਲਾ ਚੜਿਆ ਪਿਆ ਜੀ।
ਅੱਛਾ।
ਆ ਮੈਂ ਤਾਂ ਨਹਾਉਣ ਵਾਸਤੇ ਲੀੜੇ ਲਈ ਬੈਠੇ।
ਮੇਰੇ ਕੱਪੜੇ ਉਹ ਜਿਹੜੇ ਰਾਤ ਨੂੰ ਬਦਲਨੇ ਸੀ, ਉਹ ਅ, ਕਹਿੰਦੇ ਟੈਚੀ ਛੱਡਿਆ ਏ।
ਆਪਣੇ ਪਾ ਲਓ।
ਹੱਥ ਧਵਾ ਦਿੰਦੇ ਜੀ।
ਠੀਕ ਹੈ, ਐਂ ਪਾ ਕੇ ਪੈ ਜਾ।
ਹੱਥ ਧਵਾ ਦਿੰਦਾ।
ਪਾਣੀ ਨਹੀਂ ਮੈਂ ਪੀਂਦਾ, ਰੋਟੀ ਤੋਂ ਬਾਅਦ ਅੱਧੇ ਘੰਟੇ ਬਾਅਦ ਪੀਵਾਂਗਾ।
ਡਾਕਟਰ
ਉਹਦੇ ਨਾਲ
ਰੋਟੀ ਤੋਂ ਬਾਅਦ ਪਾਣੀ ਪੀਣਾ ਨਹੀਂ ਚਾਹੀਦਾ।
ਹਾਂ ਸਹੀ ਗੱਲ, ਅੱਧਾ ਪੌਣੇ ਘੰਟੇ ਬਾਅਦ ਪੀਣਾ
ਪੰਦਰਾਂ ਵੀਹ ਮਿੰਟ ਤਾਂ ਚਾਹੀਦੇ ਚਾਹੀਦੇ।
ਕਿਉਂਕਿ ਜਿਵੇਂ ਆਪਾਂ ਦਾਣਾ ਨਹੀਂ ਭਿਉਂ ਦਿੰਦੇ ਮੱਝਾਂ ਵਾਸਤੇ ਤੇ ਰੋਟੀਆਂ ਪਾ ਦਿੰਦੇ ਵਿੱਚ, ਉਹ ਤੋਂ ਬਾਅਦ ਪਾਣੀ ਪਾ ਦਿੰਦੇ ਤੇ ਰੋਟੀ ਉੱਪਰ ਨੂੰ ਐਡੀ ਹੋ ਜਾਂਦੀ ਉਵੇਂ ਹੀ ਢਿੱਡ।
ਉਹ ਸਾਨੂੰ ਤਾਂ ਗਾਲ ਹੁੰਦੀ ਹੈ, ਅਸੀਂ ਫਿਰ
ਇੰਨਾ ਟਾਈਮ ਕਿੱਥੇ ਜੀ, ਇਹ ਦਿਹਾੜੀ ਤੇ ਜਾਂਦੇ ਅਗਲਾ ਆਦਮੀ ਦਾ ਦਵਾ ਦਾ।
ਆਇਓ ਜੀ, ਉੱਠ ਖੜੋ, ਇੱਧਰ ਆ
ਸਤਿ ਸ਼੍ਰੀ ਅਕਾਲ ਤੁਹਾਨੂੰ। ਥੋੜੀ ਲਾਈਟ ਮੇਰੇ ਨਹੀਂ ਕਰੀ ਯਾਰ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। RAJA WARRING ਤੁਹਾਡਾ ਉਹੀ ਭਰਾ ਅਹ, ਜਿਹਨੂੰ ਦੋ ਹਜ਼ਾਰ ਬਾਰਾਂ ਵਿੱਚ ਤੁਸੀਂ ਮੇਰੇ ਹੱਥ 'ਚ ਲਕੀਰ ਪਾਤੀ, ਐਮਐਲਏ ਬਣਾਇਆ।
ਮੈਂ ਅੱਜ ਖੁਸ਼ਕਿਸਮਤ ਹਾਂ, ਮੈਨੂੰ ਕਾਂਗਰਸ ਪਾਰਟੀ ਨੇ ਉਹਨਾਂ ਸਰਮਾਏਦਾਰਾਂ ਦੇ ਖਿਲਾਫ ਲੜਨ ਦਾ ਮੌਕਾ ਦਿੱਤਾ ਜਿਹੜੇ ਕਿ ਦੁਨੀਆ ਦੇ ਸਭ ਤੋਂ ਅਮੀਰ ਸਿੱਖ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਦੁਨੀਆ ਜਿਨ੍ਹਾਂ ਦਾ ਦੁਨੀਆ ਭਰ ਚ ਨਾਮ ਹੈ, ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ, ਜਿਨ੍ਹਾਂ ਨੇ ਆਪਦਾ ਪਰਿਵਾਰਵਾਦ ਵਧਾਇਆ ਤੇ ਆਪਦਾ ਘਰ-ਬਾਰ ਵਧਾਇਆ। ਅੱਜ ਮੈਨੂੰ ਲੋਕ ਸਭਾ ਦੀ ਟਿਕਟ ਮਿਲੀ ਹੈ। ਮੈਂ ਬਾਦਲ ਪਿੰਡ, ਜਿਹੜਾ ਬਾਦਲ ਸਾਹਿਬ ਦਾ ਪਿੰਡ ਹੈ, ਲੇਕਿਨ ਬਾਦਲ ਸਾਹਿਬ ਦੇ ਇਸ ਨਾਂ ਨੇ ਬਾਦਲ ਸਾਹਿਬ ਨੂੰ ਦੁਨੀਆ ਦੇ ਕੋਨੇ-ਕੋਨੇ 'ਚ ਜਾਣਨ ਲੱਗ ਲਾਤਾ, ਲੇਕਿਨ ਬਾਦਲ ਸਾਹਿਬ ਨੇ ਇਹਨਾਂ ਲੋਕਾਂ ਦਾ ਕੀਤਾ ਕੁਛ ਨਹੀਂ ਹੈ। ਮੈਂ ਅੱਜ ਜਿਸ ਘਰੇ ਬੈਠਾ ਹਾਂ, ਬਾਰਾਂ ਜੀ, ਬਾਰਾਂ ਪਰਿਵਾਰ ਦੇ ਮੈਂਬਰ ਇੱਕ ਘਰੇ ਰਹਿੰਦੇ ਆ ਤੇ ਨੌਜਵਾਨ ਮੁੰਡੇ ਆ, ਪੜ੍ਹੇ ਲਿਖੇ ਆ, ਸੋਹਣੇ ਸੁਨੱਖੇ ਆ, ਵਧੀਆ। ਤੇ ਉਹਨਾਂ ਨੂੰ ਮੈਂ ਪੁੱਛਿਆ ਕਰਦੇ ਕੀ ਹੋ? ਕਹਿੰਦੇ ਬਾਈ ਦਿਹਾੜੀ ਕਰਦੇ ਆ। ਸੋ ਉਹ ਕਹਿੰਦੇ ਕਦੇ ਕਦੇ ਤਾਂ ਦਿਹਾੜੀ ਵੀ ਟੁੱਟ ਜਾਂਦੀ ਹੈ, ਸਾਈਕਲ ਪੁਲਿਸ ਵਾਲੇ ਜਾਣ ਨਹੀਂ ਦਿੰਦੇ ਜਦੋਂ ਕਿ ਮੁੱਖ ਮੰਤਰੀ ਹੁੰਦੇ ਆ। ਮੈਂ ਫਿਰ ਪੁੱਛਿਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਜੀ, ਸੁਖਬੀਰ ਜੀ ਕਦੇ ਆਏ? ਕਹਿੰਦੇ ਨਾ। ਸੋ ਜਿਹੜੇ ਪਿੰਡ ਨੇ ਦੁਨੀਆ ਦੇ ਵਿੱਚ ਐਡਾ ਨਾਮ ਰੋਸ਼ਨ ਕਰਵਾਇਆ ਹੋਵੇ, ਉਸ ਪਿੰਡ ਵਾਲਿਆਂ ਦੀ ਕੋਈ ਸਾਰ ਨਾ ਸੁਣੇ ਤਾਂ ਫਿਰ ਇਹ ਦੁਨੀਆ ਜਾਊਗੀ ਕਿੱਥੇ? ਇਹਨਾਂ ਦੇ ਤਾਂ ਕੁੱਤਿਆਂ ਨੂੰ, ਕੁੱਤੇ ਤੇ ਘੋੜਿਆਂ ਨੂੰ ਏਸੀ ਲੱਗੇ ਹੈ, ਜਿਸ ਏਸੀ ਦੀ ਕੀਮਤ ਸੱਠ ਸੱਤਰ ਹਜ਼ਾਰ ਰੁਪਏ ਹੈ, ਠੰਡੀ ਹਵਾ ਦੇਣ ਵਾਲੀ ਮਸ਼ੀਨ ਜਿਹਨੂੰ ਕਹਿੰਦੇ ਆ, ਏਸੀ ਕਹਿੰਦੇ ਆ। ਸੋ ਇਹਨਾਂ ਦੇ ਕੁੱਤਿਆਂ ਨੂੰ, ਘੋੜਿਆਂ ਨੂੰ ਉਹ ਲੱਗੀ ਹੈ, ਇੱਥੇ ਇਨਸਾਨ ਬਿਨਾਂ ਪੱਖੇ ਤੋਂ ਵੀ ਸੌ ਰਹੇ। ਕਿਆ ਕੁਦਰਤ ਦਾ ਨਿਜ਼ਾਮ ਹੈ। ਇਹਨਾਂ ਦੇ ਇੱਥੇ ਲੋਕ ਐਸੇ ਹੈ ਜਿਨ੍ਹਾਂ ਕੋਲੇ ਮੇਰਾ ਖਿਆਲ ਇਕੱਠਾ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਜਾਂ ਦੋ ਲੱਖ ਨਹੀਂ ਵੇਖਿਆ ਹੋਣਾ, ਲੇਕਿਨ ਬਾਦਲ ਸਾਹਿਬ ਦੇ ਐਸੇ ਅਲੀਸ਼ਾਨ ਹੋਟਲ ਬਣਾਏ ਆ ਜਿੱਥੇ ਇੱਕ ਰਾਤ ਦਾ ਕਿਰਾਇਆ ਪੰਜ ਲੱਖ ਰੁਪਏ। ਜੇ ਮੈਂ ਝੂਠ ਬੋਲ ਰਿਹਾ ਤਾਂ ਮੇਰੀ ਗੱਲ ਕੋਈ ਨਾ ਸੁਣਿਓ। ਜਿਹੜਾ ਹੋਟਲ ਬਣਾਇਆ, ਇੱਕ ਇੱਥੇ ਨਹੀਂ ਬਣਾਇਆ, ਇੱਕ ਗੁੜਗਾਉਂ ਹੈ। ਕਰੋੜਾਂ ਰੁਪਏ ਦੀਆਂ ਕੋਠੀਆਂ ਬਣਾਈਆਂ ਜਾ ਰਹੀਆਂ, ਧਨ ਦੌਲਤ ਪਦਾਰਥ। ਸੋ ਅੱਜ ਮੈਂ ਇਸ ਘਰੇ ਆਇਆ, ਮੈਂ ਅੱਠ ਵਜੇ ਆਉਣਾ ਸੀ, ਮੇਰੀ ਭੈਣ ਨੇ ਮੇਰੇ ਵਾਸਤੇ ਰੋਟੀ ਬਣਾ ਕੇ ਰੱਖੀ ਸੀ ਇਹਨਾਂ ਨੇ, ਪਰ ਉਹ ਦਸ ਵੱਜ ਗਏ, ਲੇਟ ਹੋ ਗਿਆ ਆਉਂਦਾ ਆਉਂਦਾ। ਸੋ ਹੁਣ ਰੋਟੀ ਖਾਧੀ ਹੈ, ਬੜਾ ਆਨੰਦ ਆਇਆ। ਹੁਣ ਇੱਥੇ ਹੀ ਸੌਵਾਂਗੇ ਥੋੜ੍ਹੇ ਜਿਹੇ ਨੂੰ ਚਾਹ ਚੂ ਪੀ ਕੇ, ਇਹਨਾਂ ਮੁੰਡਿਆਂ ਨਾਲ ਗੱਲਾਂ ਬਾਤਾਂ ਪਾ ਕੇ, ਤੇ ਰਾਤ ਨੂੰ ਬਾਤਾਂ ਬੂਤਾਂ ਜਿਵੇਂ ਸੁਣਾਉਂਦੇ ਸੀ। ਅੱਜ ਮੈਨੂੰ ਆਨੰਦ ਆ ਰਿਹਾ, ਐਂ ਲੱਗ ਰਿਹਾ ਕਿ ਆਪਦੇ ਘਰੇ ਮੈਂ ਇੱਥੇ ਸੌਣ ਨਾਲ ਕੋਈ ਇਨਕਲਾਬ ਨਹੀਂ ਆ ਜਾਏਗਾ ਜਾਂ, ਲੇਕਿਨ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਯਾਰ, ਕਿਰਪਾ ਕਰੋ, ਇੰਨਾ ਪੈਸਾ ਵੀ ਨਹੀਂ ਚਾਹੀਦਾ। ਆਓ ਆਪਾਂ ਦੁਨੀਆ ਨੂੰ ਤੇ ਸਮਾਜ ਨੂੰ ਆਪਣੇ ਬਰਾਬਰ ਤੱਕ ਲੈ ਕੇ ਜਾਈਏ। ਆਓ ਇਹਨਾਂ ਦੇ ਪ੍ਰਤੀ ਵੀ ਕੁਝ ਕਰੀਏ, ਆਓ ਇਹਨਾਂ ਦੇ ਬੱਚਿਆਂ ਦੇ ਪ੍ਰਤੀ ਵੀ ਕੁਝ ਕਰੀਏ। ਇੱਥੇ ਐਸੇ ਲੋਕ ਵੀ ਹੋਣਗੇ ਬਾਦਲ ਪਿੰਡ ਦੇ ਵਿੱਚ ਜਿਹੜੇ ਬਾਦਲ ਸਾਹਿਬ ਜਦੋਂ ਟਰੈਕਟਰ ਚਲਾਉਂਦੇ ਹੋਣੇ ਆ, ਉਹ ਉਹ ਨਾਲ ਉਹਨਾਂ ਦੇ ਸੁਹਾਗੇ ਤੇ ਬੈਠੇ ਹੋਇਆ ਕਰਨ, ਲੇਕਿਨ ਉਹਨਾਂ ਦੇ ਬਾਪ ਜਿਹੜੇ ਸੁਹਾਗੇ ਤੇ ਬੈਠੇ ਸੀ ਬਾਦਲ ਸਾਹਿਬ ਨਾਲ, ਬਾਦਲ ਸਾਹਿਬ ਤਾਂ ਟਰੈਕਟਰ ਤੋਂ ਜਹਾਜ਼ਾਂ ਤੇ ਹੋ ਗਏ। ਅੱਜ ਕੱਲ੍ਹ ਉਹਨਾਂ ਦੀ ਆਪਦੀ ਜਹਾਜ਼ਾਂ ਦੀ ਫਲੀਟ ਹੈ, ਆਪਦੇ ਜਹਾਜ਼ ਹੈ, ਸੁਖਬੀਰ ਜੀ ਦੀ ਐਵੀਏਸ਼ਨ ਕੰਪਨੀ ਹੈ। ਲੇਕਿਨ ਜਿਨ੍ਹਾਂ ਦੇ ਬਾਪ ਸੁਹਾਗੇ ਤੇ ਬੈਠੇ ਸੀ, ਉਹ ਅੱਜ ਵੀ ਸੁਹਾਗੇ ਤੇ ਹੀ ਬੈਠੇ ਆ, ਉਹਨਾਂ ਦੇ ਗਾਂਹ ਮੁੰਡੇ ਵੀ ਸੁਹਾਗੇ ਤੇ ਬੈਠੇ ਆ। ਅੱਜ ਵੀ ਉਹ ਇਹਨਾਂ ਦੇ ਬਾਗਾਂ ਦੇ ਕਿੰਨੂ ਤੋੜ ਰਹੇ ਆ ਸਰਦਾਰਾਂ ਦੇ। ਸੋ ਇੰਨੀ ਤਾਕਤ ਮਿਲੀ ਹੋਵੇ, ਪੰਜ ਵਾਰੀ ਮੁੱਖ ਮੰਤਰੀ ਕੋਲੇ ਇੰਨੀ ਤਾਕਤ ਹੁੰਦੀ ਹੈ ਵੀ ਗਧੇ ਤੋਂ ਘੋੜਾ ਬਣਾ ਸਕਦਾ, ਇੰਨੀ ਤਾਕਤ ਹੁੰਦੀ ਹੈ। ਸੋ ਕਮ ਸੇ ਕਮ ਬਾਦਲ ਪਿੰਡ ਦੇ ਲੋਕਾਂ ਦਾ ਹੀ ਸਵਾਰ ਦਿੱਤਾ ਹੁੰਦਾ, ਹਰ ਮੁੰਡਾ ਇਹ ਤੋਂ ਲੱਗਿਆ ਹੁੰਦਾ, ਲੈ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਕਦੇ ਮੌਕਾ ਮਿਲ ਗਿਆ। ਕੀ ਤੁਸੀਂ ਕਹਿੰਦੇ ਆਪਦੇ ਪਿੰਡ ਜਿੰਨੇ ਮਰਜ਼ੀ ਮੁੰਡੇ ਕਿਸੇ ਨੂੰ ਟੈਲੀਫੋਨ ਕਰਕੇ ਹੀ ਲਵਾ ਦਿਆਂ ਵੀ ਲਾਓ ਇਹਨੂੰ ਤੀਹ ਹਜ਼ਾਰ ਤੇ, ਪਰ ਨਾ ਮੁੰਡਾ ਨਹੀਂ ਲਵਾਉਣਾ, ਅਖੀਰ ਤੇ ਵੋਟਾਂ ਲੈਣ ਵੇਲੇ ਉਹਨੂੰ ਤੀਹ ਹਜ਼ਾਰ ਦੇ ਦੇਣਾ ਹੈ ਵੀ ਆ ਲੈ ਤੀਹ ਹਜ਼ਾਰ ਤੇਰਾ ਮਾਫ ਕਰਤਾ। ਉਹਨੂੰ ਵਿਚਾਰੇ ਨੂੰ ਉਦੋਂ ਆਪਦੇ ਉਸ ਪੈਸੇ ਦਾ ਮੁਹਤਾਜ ਬਣਾ ਲੈਣਾ। ਲੇਕਿਨ ਜੇ ਉਹਨੂੰ ਤੀਹ ਹਜ਼ਾਰ ਦੇ ਮੁੰਡੇ ਨੂੰ ਮਹੀਨੇ ਦੀ ਨੌਕਰੀ ਲਵਾ ਦਿਓਗੇ, ਉਹ ਬਾਰਾਂ ਮਹੀਨੇ ਤੀਹ ਦਿਨ ਖਾਊਗਾ, ਤੁਹਾਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ। ਮੈਂ ਤਾਂ ਇੱਥੇ ਹੀ ਕਹਿਣਾ ਚਾਹਾਂਗਾ ਲੋਕਾਂ ਨੂੰ, ਇਹ ਸਰਮਾਏਦਾਰੀ ਦੇ ਖਿਲਾਫ ਲੜਾਈ ਹੈ, ਇਹ ਅਮੀਰ ਤੇ ਗਰੀਬੀ ਦੀ ਲੜਾਈ ਹੈ, ਢਿੱਡ ਤੇ ਰੋਟੀ ਦੀ ਲੜਾਈ ਹੈ। ਤਗੜੇ ਹੋ ਕੇ ਇਹ ਲੜਾਈ ਲੜੋ ਤੇ ਸਾਥ ਦਿਓ, ਸੱਚ ਦਾ ਸਾਥ। ਫਿਰ ਮਿਲਾਂਗੇ ਅੱਜ ਰਾਤ ਨੂੰ ਇੱਥੇ, ਸਵੇਰ ਮਿਲਾਂਗੇ, ਇਵੇਂ ਲੜਾਈ ਲੜਦੇ ਰਵਾਂਗੇ। ਹੁਣ ਅਸੀਂ ਆਪਣੀਆਂ ਗੱਲਾਂ ਬਾਤਾਂ ਇਹਨਾਂ ਨੂੰ ਕਹਿਣਾ ਵੀ ਬਾਈ ਮਾੜਾ ਮੋਟਾ ਸੁਣਾਓ ਮੈਨੂੰ ਗੱਲਬਾਤ, ਕੋਈ ਤਾਸ਼ ਤੂਸ਼ ਖੇਡਣੀ ਤਾਂ ਉਹ ਖੇਡਣੀ।
ਦੁਬਾਰੇ ਬਣਾ ਕੇ ਗੱਲਾਂ ਬਾਤਾਂ ਕਰਦੇ।